ਅਹ ਤਿੰਨ ਸਾਲ ਹੋ ਗਏ
ਹਾਂਜੀ
ਜਦੋਂ ਦੀ ਆ ਚੰਗੀ ਸਰਕਾਰ ਆਈ ਆ, ਤੇ ਇਹ ਫਿਰ ਚੰਗੇ ਇਹ ਮਤਲਬ ਮਾੜੇ ਕੰਮ 'ਚ ਰੋਕ ਕੌਣ ਰਿਹਾ ਸੀ?
ਹਾਂਜੀ ਹਾਂਜੀ। ਇਹ ਗੋਲਡੀ ਦਾ ਹੀ ਹੱਥ ਹੈ।
ਅੱਛਾ, ਇਹ ਕੀ ਇਹ ਇਹ ਫਿਰ ਇਹ ਇਹ ਕਿਹੜੀ ਚੌਧਰ ਭਾਲਦਾ ਸੀ ਵਿੱਚ ਡੰਡਾ ਰਾੜ ਆ ਕੇ?
ਬਸ ਚੌਧਰੀ ਹੀ ਭਾਲਦਾ ਵੀ ਅਗਰੀ।
ਜ਼ਮੀਨ ਤੁਹਾਡੀ ਆ,
ਹਾਂਜੀ, ਜ਼ਮੀਨ ਸਾਡੀ ਹੈ ਜੀ।
ਹਾਂਜੀ, ਸਾਡੀ ਆ।
ਤੁਹਾਡੀ ਜ਼ਮੀਨ ਆ।
ਹਾਂਜੀ।
ਹਾਂਜੀ, ਸਾਡੀ ਹੈ, ਇਹਨਾਂ ਦੀ ਆ ਤੇ
ਤੇ ਅੱਜ ਤਿੰਨਾਂ ਸਾਲਾਂ ਬਾਅਦ ਇਹ ਜਿਹੜਾ ਕੀ ਪਟਵਾਰੀ ਕੀ ਆਂਦਾ ਇਹ ਹੁਣ ਅੱਜ?
ਆ ਪਟਵਾਰੀ। ਇਹ ਤਿੰਨ ਵਾਰੀ ਮੰਨ ਲਓ ਉਹਨਾਂ ਨੇ ਮਿੰਤੀ ਰੋਕਤੀ ਆ।
ਹਾਂ
ਅਸੀਂ ਉੱਤੇ ਦਰਖਾਸਤਾਂ ਦਿੱਤੀਆਂ, ਸਭ ਦਿੱਤਾ।
ਹਾਂ,
ਅਸੀਂ ਕਾਨੂੰਨ
ਉੱਚੀ ਬੋਲੋ ਮਾੜਾ ਜਿਹਾ ਵੀਰੇ, ਉੱਚੀ ਬੋਲੋ ਮਾੜਾ ਜਿਹਾ।
ਉੱਚੀ ਬੋਲਦੇ ਆ। ਇੱਧਰ ਵਿਖਾ ਪਹਿਲਾਂ ਤਾਂ। ਆ ਜਾ, ਆਇਓ ਤੁਸੀਂ ਵੀ ਆ ਜਾਓ। ਆਇਆ ਭੱਜ ਕੇ ਆ ਜਾ। ਜਿਹਦੀ ਜ਼ਮੀਨ ਸੀ ਉਹ ਵੀ ਲਿਆਓ।
ਆਪਾਂ ਡੰਗਰ ਨੂੰ ਆਵਾਜ਼ ਮਾਰ ਲੈ।
ਆਹੀ ਬੰਦਾ
ਹਾਂਜੀ, ਆਹੀ ਬੰਦਾ।
ਤੇ ਚੱਕੀ ਜਾਂਦਾ ਇਹ।
ਇਹ ਜੀ ਇਹਦਾ ਕੋਈ ਹੈਗਾ ਇੱਥੇ ਅਹ ਸਾਡੇ ਪਿੰਡ ਹੀ ਆ, ਚੌਧਰੀ ਹੈਗਾ ਦੂਜਾ ਆਪਣਾ, ਉਹਦਾ ਨਾ ਮੰਗਾ ਮੰਗਾ ਹੈਗਾ।
ਹਾਂ, ਅੱਛਾ
ਮੰਗਾ ਮੰਗਾ ਕਹਿੰਦੇ
ਹਾਂ, ਤੇ ਉਹ ਇਹਦਾ ਹੈਗਾ ਸ਼ਾਗਿਰਦ।
ਅੱਛਾ,
ਤੇ ਇਲੈਕਸ਼ਨ ਹੋਇਆ ਨਾ ਸਰਪੰਚੀ ਦਾ, ਉਹ ਸਾਨੂੰ ਕਹਿੰਦਾ ਵੀ ਮੈਨੂੰ ਤੁਸੀਂ ਸਰਪੰਚੀ ਤੇ ਠੱਲੋ।
ਹਾਂ, ਅੱਛਾ,
ਉਹ ਇੱਕ ਘਰ ਸੀ ਚੌਧਰੀਆਂ ਦਾ, ਤੇ ਬਾਕੀ ਸਾਡੀ ਮੰਨ ਲਓ ਬਿਰਾਦਰੀ ਸੀ ਰਾਜ ਸਿੱਖ।
ਹਾਂ। ਜੋ ਕਹਿੰਦੇ ਸੱਚ ਕਹਿੰਦੇ ਆ, ਦਿਲ ਤੇ ਹੱਥ ਰੱਖੋ।
ਹਾਂਜੀ, ਸੱਚ ਸੱਚ ਕਹਿੰਦੇ ਆ ਜੋ ਕਹਿੰਦੇ ਆ।
ਅੱਛਾ, ਗੋਲਡੀ ਕੰਬੋਜ ਜੀ, ਰੱਸੀ ਜਲ ਗਈ ਪਰ ਵੱਲ ਨਹੀਂ ਗਏ। ਤੁਹਾਡੇ ਤੇਰਾਂ ਸੀਟਾਂ ਦੇ ਵਿੱਚੋਂ ਤਿੰਨ ਆ ਗਈਆਂ। ਦਿੱਲੀ ਦੇ ਤੁਹਾਨੂੰ ਮੈਨੂੰ ਲੱਗਦਾ ਲੋਕ ਲਵਾਰਸ ਕਰਕੇ ਸਿੱਟਣਗੇ। ਪੰਜਾਬ ਨੂੰ ਤੂੰ ਟੋਟਿਆ ਮੁੱਖ ਮੰਤਰੀ ਲਵਾਰਸ ਕਰੀ ਬੈਠਾ, ਹਲਕੇ ਨੂੰ ਤੂੰ ਲਵਾਰਸ ਕਰੀ ਬੈਠਾ। ਚਿੱਟਾ ਹਲਕੇ ਚੋਂ ਖਤਮ ਨਹੀਂ ਹੁੰਦਾ, ਸੱਟਾ ਹਲਕੇ ਚੋਂ ਖਤਮ ਨਹੀਂ ਹੁੰਦਾ, ਤੇ ਤੂੰ ਕੱਲਾ ਬੋਰਡਾਂ ਤੇ ਟੰਗਣ ਜੋਗਰੇ ਰਹਿ ਗਿਆ। ਤੇ ਜੇਕਰ ਬੰਦਿਆਂ ਦੀ ਜ਼ਮੀਨ ਕਿੰਨੇ ਕਿੱਲੇ ਸੀ ਤੁਹਾਡੀ ਜ਼ਮੀਨ?
ਸਵਾ ਸਵਾ ਕਿੱਲਾ ਹੈ।
ਸਵਾ ਕਿੱਲਾ।
ਸਵਾ ਕਿੱਲਾ ਇਹਨਾਂ ਦੀ, ਦੋ ਕਿੱਲੇ ਸਾਡੀ ਹੈ,
ਹਾਂ,
ਹਾਂਜੀ।
ਸਵਾ ਦੋ ਕਿੱਲੇ ਸਾਡੀ ਹੈ,
ਅੱਛਾ, ਟੋਟਲ ਜ਼ਮੀਨ ਕਿੰਨੀ ਹੈ ਇਹ?
ਸਵਾ ਤਿੰਨ ਕਿੱਲੇ, ਸਾਢੇ
ਇਹ ਬਣਦੀ ਹੈ ਸਵਾ ਤਿੰਨ ਕਿੱਲੇ।
ਸਵਾ ਤਿੰਨ ਕਿੱਲੇ। ਤੁਸੀਂ ਮਿਹਨਤੀ ਕਰਾਉਣੀ ਕਾਹਦੇ ਵਾਸਤੇ ਸੀ?
ਤਿੰਨ ਦੇ ਕਿੱਲੇ
ਸਾਡ ਮੰਨ ਲਓ ਸਾਨੂੰ ਲੈਣੀ ਆਉਂਦੀ ਆ,
ਸਾਨੂੰ ਲੈਣੀ ਆਉਂਦੀ ਹੈ।
ਅੱਛਾ
ਤੇ ਸਾਡੇ ਤੇ ਕਤਲ ਦਾ ਕੇਸ ਪਵਾ ਕੇ ਨਾ,
ਖਾਲਾ ਹੀ ਨਾ ਖਾਲਾ ਹੀ ਉੱਥੇ ਨਾ ਖਾਲਾ ਨਾ
ਅੱਛਾ,
ਕਤਲ ਦਾ ਕੇਸ ਪਵਾ ਕੇ ਸਾਡੇ ਤੇ ਤੇ ਖਾਲਾ ਜ਼ਬਰਦਸਤੀ ਕੱਢ ਲਿਆ ਉੱਥੇ ਵਿੱਚੋਂ।
ਹਾਂ। ਤੇ ਜਿਹੜਾ ਆ ਪਟਵਾਰੀ ਇਹ ਕੀ ਆਂਦਾ?
ਇਹ ਤਾਂ ਅੱਜ ਤਿੰਨ ਹੋ ਗਿਆ, ਚਾਰ ਤੇ ਲਾਰ ਹੀ ਲਾਈ ਖੜਾ।
ਅੱਛਾ, ਲਾਰੇ ਲਾਈ ਖੜਾ।
ਹਾਂਜੀ।
ਇਹ ਮੈਨੂੰ ਸਮਝ ਨਹੀਂ ਆਉਂਦੀ, ਜਿਹੜੇ ਅਫਸਰ ਇਹਨਾਂ ਦਾ ਕਹਿਣਾ ਮੰਨਦੇ ਆ ਉਹ ਤਾਂ ਕੰਮ ਸਾਰਾ ਕੁਝ ਚੱਲਦਾ ਰਹਿੰਦਾ।
ਸੇਲ ਬਾਜੀ।
ਗਾਂਹ ਜਾ ਜਦੋਂ ਤਾਂ ਸਾਰਾ ਉੱਤਾ ਕੰਮ ਚੱਲਦਾ ਰਹਿੰਦਾ, ਤੇ ਜਿਹੜਾ ਅਫਸਰ ਇਹਨਾਂ ਦੇ ਕੋਈ ਗੱਲ ਨਾ ਮੰਨੇ ਉਹਦੇ ਕੋਲ ਕੱਛਾਂ 'ਚ ਹੱਥ ਲਿਆ ਕੇ ਖੜ ਜਾਣਗੇ, ਤੂੰ ਚੰਗਾ ਨਹੀਂ ਕਰਦਾ, ਸਾਡੀ ਸਰਕਾਰ ਬਦਨਾਮ ਕਰਦਾ।
ਜੇ ਤਾਂ ਸੀਏ ਸਟਾਫ ਇਹਨਾਂ ਦੇ ਕਹਿਣ ਤੇ ਚਿੱਟੇ ਪਾੜਦੇ, ਫਿਰ ਤਾਂ ਪ੍ਰਸ਼ਾਸਨ ਵੀ ਚੰਗਾ, ਤੇ ਜੇਕਰ ਇਹਨਾਂ ਦਾ ਕੋਈ ਸੱਚ ਤੇ ਅੜ ਜੇ, ਫਿਰ ਇਹ ਅੜ ਜਾਂਦਾ। ਗੋਲਡੀ ਕੰਬੋਜ ਜੀ, ਇਹਨਾਂ ਲੋਕਾਂ ਦਾ ਕਸੂਰ ਕੀ ਆ? ਆਹ ਬਜ਼ੁਰਗਾਂ ਅੱਜ ਉਹ ਸਾਰੇ ਧਰਨਾ ਲਾ ਕੇ ਬਹਿ ਗਏ ਆ। ਧਰਨਾ ਲਾ ਕੇ ਬਹਿ ਕੇ ਤੇ ਫੇਰ ਤੁਹਾਡੇ ਇਹੋ ਜਿਹੇ ਅਫਸਰਾਂ ਨੂੰ ਤੇ ਤੇਰੇ ਵਰਗੇ ਐਮਐਲਏ ਨੂੰ ਚੱਟਣਾ ਸੀ। ਇੱਥੇ ਬੋਰਡ ਲਾ ਲਾ ਕੇ ਤੁਸੀਂ ਲੋਕਾਂ ਨੂੰ ਤਾਂ ਇਹ ਵਿਖਾਉਂਦੇ ਆ ਕਿ ਅਸੀਂ ਜੀ ਪਤਾ ਨਹੀਂ ਕਿੰਨੇ ਇਮਾਨਦਾਰ ਆ। ਆਹ ਵਿਖਾ ਦੋ, ਧਰਨਾ ਲੱਗਿਆ ਪਿਆ ਸਿਰਫ ਮਿੰਤੀ ਵਾਸਤੇ। ਜੇਕਰ ਲੋਕਾਂ ਨੂੰ ਮਿੰਤੀ ਵਾਸਤੇ ਹੀ ਧਰਨੇ ਲਾਉਣੇ ਪੈ ਜਾਣ ਆਪਦੀ ਜ਼ਮੀਨ ਦੇ, ਉਹ ਕਿਸੇ ਦੀ ਤਾਂ ਨਹੀਂ, ਤੁਹਾਡੀ ਆ।
ਸਾਡੀ
ਹਾਂਜੀ, ਜੱਦੀ।
ਮਹਾਰਾਜ ਦੀ ਹਜ਼ੂਰੀ 'ਚ ਖੜ ਕੇ ਕਹਿੰਦੇ ਆ।
ਹਾਂਜੀ ਹਾਂਜੀ ਸਾਡੀ
ਤੇ ਜਦੋਂ ਲੋਕ ਆਪਦੀ ਜ਼ਮੀਨ ਨੂੰ ਮਨਾਉਣ ਵਾਸਤੇ ਆਹ ਤਹਿਸੀਲਾਂ ਅੱਗੇ ਧਰਨੇ ਲਾਉਣਗੇ, ਤਾਂ ਫੇਰ ਤੁਸੀਂ ਇੱਕ ਗੱਲ ਦੱਸੋ ਵੀ ਇਹ ਜਿਹੜਾ ਅਫਸਰ ਆ, ਇਹ ਪੰਜਾਬ ਦਾ ਕਿ ਅਫਗਾਨਿਸਤਾਨ ਤੋਂ ਆਇਆ, ਜਿਹਨੂੰ ਪੰਜਾਬੀ ਸਮਝ ਨਹੀਂ ਆਉਂਦੀ ਵੀ ਜ਼ਮੀਨ ਸਾਡੀ ਆ, ਸਾਡੀ ਜ਼ਮੀਨ ਮਿਣ? ਜਾਂ ਤਾਂ ਲੋਕਾਂ ਦੀ ਬੋਲੀ ਸਮਝ ਲਓ ਤੇ ਜਾਂ ਲੋਕਾਂ ਨੂੰ ਆਪਦੀ ਬੋਲੀ ਸਿਖਾ ਦਿਓ। ਆਹ ਜਿਹੜਾ ਪੰਜਾਬ ਚ ਆਉਂਦਾ, ਇਹਦੇ ਪੋਸਟਰਾਂ ਤੇ ਐਨਕ ਲੱਗੀ ਹੁੰਦੀ ਆ, ਪਰ ਜਦੋਂ ਆਉਂਦਾ ਪਤਾ ਨਹੀਂ ਇਹਦੇ ਐਨਕ ਉਹਦਾ ਨੰਬਰ ਵਾਲੀ ਲਾ ਕੇ ਆਉਂਦਾ ਕਿ ਨਹੀਂ ਆਉਂਦਾ। ਤੇ ਭਗਵੰਤ ਮਾਨ ਨਾ ਤਾਂ ਆਪਦੇ ਐਮਐਲਏ ਵੱਲ ਝਾਕਦਾ ਵੀ ਹੋਈ ਕੀ ਜਾਂਦਾ, ਅੰਨੀ ਪੀ ਜਾਂਦੀ, ਅੰਨੀ ਜਿਵੇਂ ਕਹਿ ਲਓ ਨਾ ਪੀਸੀ ਜਾਂਦੀ ਤੇ ਕੁੱਤੀ ਚੱਟੀ ਜਾਂਦੀ ਆ। ਲੋਕਾਂ ਦੇ ਭਾਈ ਸਾਹਿਬ ਆ ਹਾਲਾਤ ਆ। ਝਾੜੂ ਵਾਲਿਆਂ ਦੀ ਸਰਕਾਰ ਆਪ ਤਾਂ ਬਥੇਰਾ ਕੁਛ ਕਰੀ ਜਾਂਦੀ ਆ, ਆ ਸਾਡਾ ਤਾਂ ਐਮਐਲਏ ਸਾਨੂੰ ਲੈ ਦੇ ਕੇ ਬੈਠਾ ਪਿਆ। ਹਲਕਾ ਜਲਾਲਾਬਾਦ ਚ ਪਤਾ ਕਰੋ ਕਿੰਨਾ ਚਿੱਟਾ, ਕਿੰਨਾ ਸੱਟਾ ਚੱਲ ਰਿਹਾ। ਝੂਠ ਤਾਂ ਨਹੀਂ? ਸੱਟਾ ਚੱਲੀ ਜਾਂਦਾ ਕਿ ਨਹੀਂ? ਚਿੱਟਾ ਚੱਲੀ ਜਾਂਦਾ ਕਿ ਨਹੀਂ? ਧੱਕੇਸ਼ਾਹੀ ਚੱਲੀ ਜਾਂਦੀ ਕਿ ਨਹੀਂ?
ਬਹੁਤ ਬਹੁਤ ਜ਼ਿਆਦਾ ਧੱਕੇ।
ਤੁਹਾਡੇ ਸਾਹਮਣੇ ਆ ਧੱਕੇਸ਼ਾਹੀ। ਤੇ ਆਹ ਧਰਨਾ ਲਾ ਕੇ ਆ ਜਾਓ, ਧਰਨੇ ਵਾਲਾ ਕੋਈ ਕਰਦੇ ਨਾ, ਇੱਥੇ ਕੋਈ ਬੋਲਦਾ ਤਾਂ ਨਹੀਂ। ਆ ਜਾ ਵੀ।
ਉਹ ਜਿਹੜਾ ਖਾਲਾ ਹੈ ਨਾ, ਉਹ ਦੋ ਕਿੱਲੇ ਲਾਉਂਦਾ ਇਹ ਜਵਾਨ ਖੇਤ ਇਹ ਸਾਡੇ ਉੱਥੇ ਨਾ ਖਾਲਾ ਨਾ ਪਾਣੀ ਨਾ ਇਹਨਾਂ ਉਹਨਾਂ ਦਾ ਨਾਕਾ, ਕੁਛ ਵੀ ਹੈ ਨਹੀਂ।
ਹਾਂਜੀ, ਹਾਂ,
ਨਾਕਾ ਇਹਨਾਂ ਦਾ ਹੇਠਲੇ ਕਿੱਲੇ 'ਚ, ਖਾਲਾ ਵੀ ਹੈ ਹੇਠਲੇ ਕਿੱਲੇ 'ਚ, ਪਾਣੀ ਵੀ ਇਹਨਾਂ ਦਾ। ਸਾਡੇ ਸਾਡੇ ਵਾਲੀ
ਲੈ ਆਹ ਵੇਖ ਲਓ ਭਰਾਵੋ, ਇੱਕ ਮਿੰਤੀ ਕਰਾਉਣ ਵਾਸਤੇ ਤੇ ਭਾਈ ਸਾਹਿਬ ਇੱਥੇ ਕਿਹਦੇ ਸੱਥਰ ਤੇ ਬੈਠੇ ਆ?
ਤਹਿਸੀਲਦਾਰ।
ਪਹਿਲਾਂ ਤਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਆਹ ਵੇਖੋ, ਇੱਕ ਪਾਸੇ ਕਿਸਾਨ ਖਨੌਰੀ ਬੈਠੇ ਆ, ਦੂਜੇ ਪਾਸੇ ਜਿਹੜੇ ਬੰਦਿਆਂ ਦੀ ਗੋਲਡੀ ਮਿੰਤੀ ਨਹੀਂ ਹੋਣ ਦਿੰਦਾ, ਤੇ ਆ ਤਹਿਸੀਲਦਾਰ ਦੇ ਕਹਿ ਲੋ ਬਾਹਰ ਚਾ ਕੇ ਬੈਠੇ ਆ। ਤੇ ਤਿੰਨ ਸਾਲ ਹੋ ਗਏ, ਇਹ ਗੱਲ ਸੱਚ ਆ ਜੀ, ਇਹ ਕਹਿੰਦੇ ਤਿੰਨ ਸਾਲ ਹੋ ਗਏ ਮਿੰਤੀ ਨਹੀਂ ਹੋਣ ਦੇਈ ਜਾਂਦੇ।
ਹਾਂਜੀ ਹਾਂਜੀ।
ਤਿੰਨ ਸਾਲ ਹੋ ਗਏ ਕਹਿੰਦੇ ਮਿੰਤੀ ਨਹੀਂ ਹੋਣ ਦੇਈ ਜਾਂਦੇ, ਤੇ ਗੋਲਡੀ ਕੰਬੋਜ ਦਾ ਕਹਿੰਦੇ ਹੱਥ ਆ। ਤੇ ਜੇਕਰ ਕਿਸੇ ਐਮਐਲਏ ਦਾ ਹੱਥ ਨਾ ਹੋਵੇ, ਇਹ ਗੱਲ ਦਾ ਤੁਹਾਨੂੰ ਵੀ ਪਤਾ, ਆਪਣੇ ਤੁਹਾਡੇ ਹੱਥਾਂ ਦੇ ਵਿੱਚ ਝੰਡੇ ਚੱਕੇ ਆ, ਤੇ ਜਿਨ੍ਹਾਂ ਦੇ ਹੱਥਾਂ 'ਚ ਝੰਡੇ ਹੁੰਦੇ ਉਹਨਾਂ ਨੂੰ ਸਾਰੇ ਸਿਸਟਮ ਦਾ ਪਤਾ ਹੁੰਦਾ। ਵੀ ਜਦੋਂ ਸਰਕਾਰ ਦਾ ਪਿੱਛੇ ਕੋਈ ਹੱਥ ਨਾ ਆਵੇ ਤੇ ਅਫਸਰ ਦੀ ਕੋਈ ਐਡੀ, ਮੈਂ ਤਾਂ ਸਿੱਧੇ ਤੌਰ ਤੇ ਕਹੂੰਗਾ, ਪਹੁੰਚ ਨਹੀਂ ਪੈਂਦੀ ਵੀ ਉਹ ਕਿਸੇ ਦੀ ਮਿੰਤੀ ਰੋਕ ਸਕੇ। ਤੇ ਇਹ ਧੱਕੇ ਚੱਲ ਰਹੇ ਆ, ਧੱਕਿਆਂ ਵਾਲੀ ਸਰਕਾਰ ਮੁਰਦਾਬਾਦ। ਦਿੱਲੀ ਦੇ ਵਿੱਚ ਮੈਨੂੰ ਲੱਗਦਾ ਝਾੜੂ ਵਾਲਿਆਂ ਦਾ ਸੱਥਰ ਵੇਚਣਾ ਤੇ ਦੋ ਹਜ਼ਾਰ ਸਤਾਈ ਚ ਪੰਜਾਬ 'ਚ ਵੀ ਨਾ ਵਸਾਇਆ ਲੋਕਾਂ ਨੇ, ਅੱਜ ਦੀ ਅੱਖੀ ਯਾਦ ਰੱਖ ਲਓ। ਇਹ ਸੱਥਰ ਤੇ ਬੈਠੇ ਆ, ਇੱਕ ਤਾਂ ਐਮਐਲਏ ਦੇ ਬਹਿ ਗਏ, ਸਮਝ ਲਓ ਸਰਕਾਰ ਦੇ ਬਹਿ ਗਏ। ਜਿਹੜਾ ਜ਼ੋਰ ਲਾਉਣਾ ਐਮਐਲਏ ਨੇ ਚਿੱਟਾ ਬੰਦ ਕਰਾਉਣ ਤੇ ਤਾਂ ਲਾਉਂਦਾ ਨਹੀਂ। ਦੱਸੋ ਜੀ ਗਲਤ ਆ ਤਾਂ ਮੇਰੇ ਛਿੱਤਰ ਮਾਰੋ ਉੱਠ ਕੇ। ਚਿੱਟਾ ਬੰਦ ਕਰਾਉਣ ਤੇ ਜ਼ੋਰ ਨਹੀਂ ਲਾਉਂਦਾ, ਸੱਟਾ ਬੰਦ ਕਰਾਉਣ ਤੇ ਜ਼ੋਰ ਨਹੀਂ ਲਾਉਂਦਾ, ਰੇਤ ਮਾਫੀਆ ਬੰਦ ਜਿਹੜਾ ਕਹ ਲਓ ਜ਼ੋਰ ਨਹੀਂ ਲਾਉਂਦਾ। ਤੇ ਜ਼ੋਰ ਲਾਉਂਦਾ ਕਾਹਦੇ ਤੇ ਆ? ਕਦੇ ਪਰਚੇ ਪਵਾ ਦੇ ਕਿਸੇ ਤੇ, ਮੇਰੇ ਤੇ ਵੀ ਝੂਠਾ ਪਵਾਇਆ ਸੀ, ਮੈਂ ਤੁਹਾਨੂੰ ਚੰਗੀ ਤਰ੍ਹਾਂ ਜਾਣਦਾ।
ਆਪਾਂ ਦੋਵੇਂ ਰਹਿ ਕੇ ਆਏ ਹਾਂ, ਤੂੰ ਵੀ ਰਹਿ।
ਹਾਂ ਬਿਲਕੁਲ। ਤੇ ਇਹ ਆਪਦੇ ਜਿਹੜੇ ਬੰਦੇ ਇਹਨਾਂ ਦੇ, ਉਹਨਾਂ ਨੂੰ ਤੇ ਜਿਵੇਂ ਕਹਿੰਦੇ ਨਾ ਮਾਵਾ ਖਵਾਈ ਆਉਂਦੇ ਆ, ਉਹ ਵੀ ਲੱਸੀ ਰਿੜਕਦੇ ਇਹਨਾਂ ਦੇ ਬੰਦੇ, ਮੱਖਣੀ ਝਾੜੂ ਵਾਲਿਆਂ ਕੋਲ ਪਹੁੰਚ ਜਾਂਦੀ ਆ ਤੇ ਜਿਹੜੀ ਲੱਸੀ ਆ ਉਹ ਆਪ ਪੀ ਲੈਂਦੇ ਆ। ਤੇ ਆ ਹੁਣ ਤੁਸੀਂ ਇਦੋਂ ਉੱਤੇ ਧੱਕਾ ਕੁਛ ਨਹੀਂ ਹੋ ਸਕਦਾ। ਤੇ ਉਹ ਮੈਨੂੰ ਲੱਗਦਾ ਖੁੱਲ ਗਈ, ਉਹ ਤਹਿਸੀਲ ਖੁੱਲ ਗਈ। ਇਹ ਹੁਣ ਆਇਆ ਕੋਈ ਤਹਿਸੀਲਦਾਰ ਆਇਆ ਕਿ ਕਿਵੇਂ?
ਮੁਲਾਜ਼ਮ ਮੁਲਾਜ਼ਮ ਆਏ ਹੋਣੇ ਆ।
ਹੁਣ ਇੱਥੋਂ ਦਾ ਆਪਣੇ ਜ਼ੋਨ ਇੰਚਾਰਜ ਜਾਂ ਜ਼ਿਲ੍ਹਾ ਪ੍ਰਧਾਨ ਜੀ ਬੈਠੇ ਆ, ਆਓ ਮਹਾਰਾਜ ਆਓ, ਆ ਜਾਓ ਦੋਨੇ ਹੀ ਆ ਜਾਓ, ਆਪਾਂ ਕਿਹੜਾ ਝੂਠ ਬੋਲਣਾ ਇੱਥੇ, ਆ ਜਾਓ, ਆਪਾਂ ਕਿਹੜਾ ਝੂਠ ਬੋਲਣਾ। ਹੁਣ ਸਾਰੀ ਗੱਲ ਦੱਸੋ ਵੀ ਐਮਐਲਏ ਕੀ ਕਰ ਰਿਹਾ ਤੇ ਕੀ ਨਹੀਂ ਕਰ ਰਿਹਾ।
ਇਹ ਪਤਾ ਹੀ ਆ ਸਰਕਾਰਾਂ ਇੱਕ ਇੱਕ ਐਮਐਲਏ ਕੀ ਇੱਥੇ ਜਿਹੜਾ ਮਤਲਬ ਭਗਵੰਤ ਮਾਨ ਆ, ਵੱਡੇ ਵੱਡੇ ਲਾਰੇ ਲਾ ਕੇ ਆਇਆ ਸੀ ਵੀ ਮੈਂ ਧਰਨਾ ਨਹੀਂ ਲੱਗਣ ਦੇਣਾਗਾ, ਮੈਂ ਮਤਲਬ ਜਿਹੜਾ ਧੱਕਾ ਨਹੀਂ ਹੋਣ ਦੇਣਾ ਕਿਸੇ ਨਾਲ।
ਹਾਂ,
ਉਹ ਆਪਾਂ ਨੂੰ ਪਤਾ ਹੀ ਆ ਵੀ ਕੀ ਹੋਈ ਜਾਂਦਾ ਇੱਥੇ। ਗੋਲਡੀ ਐਮਐਲਏ ਕੋਲੇ ਕੀ ਸੀ ਅੱਜ, ਅੱਜ ਕੀ ਉਹਦੇ ਕੋਲੇ ਹੋਈ ਜਾਂਦਾ।
ਬਣਾਇਆ ਤਾਂ ਉਹਨੇ ਅੱਜ ਵੀ ਕੁਝ ਨਹੀਂ, ਛੇ ਕਿੱਲਿਆਂ 'ਚ ਕੋਠੀ ਆ।
ਨਹੀਂ ਨਹੀਂ, ਬਹੁਤ ਕੁਝ ਬਣਾਇਆ, ਬਣਾਇਆ ਕਿਉਂ ਨਹੀਂ ਜੀ, ਛੱਡਿਆ ਕੀ ਆ ਉਹਨੇ?
ਨਹੀਂ ਨਹੀਂ, ਉਹੀ ਛੇ ਕਿੱਲਿਆਂ 'ਚ ਕੋਠੀ ਬਣਾਈ ਆ।
ਹਰੇਕ ਬੰਦੇ, ਹਾਂ ਹਾਂ, ਹਰੇਕ ਪਿੰਡ ਦੇ ਵਿੱਚ ਚਾਰ ਚਾਰ ਬੰਦੇ, ਤਿੰਨ ਤਿੰਨ ਬੰਦੇ ਜਿਹੜੇ ਪੈਦਾ ਕਰੇ ਵੇ ਆ, ਜਿਹੜੇ ਉਹ ਇਕੱਠਾ ਕਰਕੇ ਦਿੰਦੇ ਆ। ਜਿਹੜਾ ਨਾਇਬ ਤਹਿਸੀਲਦਾਰ ਆ, ਇਹ ਰਾਈਟ ਹੈਂਡ ਆ ਉਹਦਾ, ਜੋ ਇਹਨੂੰ ਕਹਿੰਦਾ ਉਹ ਕਰਦਾ।
ਹਾਂ,
ਜਲਾਲਾਬਾਦ ਦਾ ਵੀ ਇੰਚਾਰਜ ਇਹਨੂੰ ਦਿੱਤਾ ਵਾ, ਇੱਥੋਂ ਦਾ ਵੀ ਦਿੱਤਾ ਵਾ। ਰੋਜ਼ਾਨਾ ਗੋਲਡੀ ਨੇ ਇੱਥੋਂ ਲੱਖ ਲੱਖ ਰੁਪਏ ਦੀ ਆਮਦਨ ਹੁੰਦੀ ਹੈ। ਤੇ ਇਹ ਜਿਹੜੇ ਝਾੜੂ ਵਾਲੇ ਵੱਡੀਆਂ ਵੱਡੀਆਂ ਗੱਲਾਂ ਕਰਕੇ ਆਏ ਸੀ, ਜਿਵੇਂ ਤੁਸੀਂ ਕਿਹਾ ਹੁਣ ਦਿੱਲੀ 'ਚ ਤਾਂ ਗਏ ਇਹ, ਤੇ ਸਫਾਇਆ ਇਹਨਾਂ ਦਾ ਪੰਜਾਬ 'ਚ ਵੀ ਕਰ ਦੇਣਾ।
ਹਾਂ, ਉਹ ਵੀ ਸਤਾਈ ਚ।
ਚਲੋ ਅਸੀਂ ਤਾਂ ਵੋਟਾਂ ਦੀ ਰਾਜਨੀਤੀ ਨਹੀਂ ਕਰਦੇ, ਸਾਨੂੰ ਤਾਂ ਜੋ ਮਿਲਣਾ ਉਹ ਇੱਥੇ ਸੱਥਰ ਵਿਛਾ ਕੇ ਮਿਲਣਾ, ਸੜਕ ਤੇ ਬਹਿ ਕੇ ਮਿਲਣਾ, ਹੋਰ ਤਾਂ ਸਾਨੂੰ ਕੁਛ ਕਿਤੋਂ ਮਿਲਣਾ ਨਹੀਂ ਗਾ। ਪਰ ਜਿਹੜੀ ਸਿੱਧੂਪੁਰ ਜਥੇਬੰਦੀ ਆ, ਇਹ ਹਰੇਕ ਉਸ ਇਨਸਾਨ ਦੇ ਨਾਲ ਖੜਦੀ ਹੈ ਜਿਹੜਾ ਸਹੀ ਹੈ।
ਹੂੰ
ਅਸੀਂ ਨਾ ਨਾ ਸਾਡੇ ਜਗਜੀਤ ਸਿੰਘ ਡੱਲੇਵਾਲ ਸਾਡੇ ਸੂਬਾ ਪ੍ਰਧਾਨ ਆ, ਉਹਨਾਂ ਨੂੰ ਵੇਖ ਲਓ ਅੱਜ ਤਿਹੱਤਰ ਦਿਨ ਹੋ ਗਏ ਲੋਕਾਂ ਦੀ ਖਾਤਰ।
ਹੂੰ ਹਾਂ, ਜਾ ਕੇ ਆਇਆ ਮੈਂ ਖਨੌਰੀ।
ਕੋਈ ਉਹਨਾਂ ਨੇ ਇਕੱਲਿਆਂ ਨੇ ਐਮਐਸਪੀ ਤਾਂ ਨਹੀਂ ਲੈਣੀ, ਸਾਰਿਆਂ ਦੀ ਖਾਤਰ ਉਹ ਤਿਹੱਤਰ ਦਿਨ ਹੋ ਗਏ, ਮੂੰਹ ਦੇ ਵਿੱਚ ਉਹਨਾਂ ਨੇ ਦਾਣਾ ਨਹੀਂ ਪਾਇਆ।
ਬਿਲਕੁਲ।
ਤੇ ਇਸ ਭਗਵੰਤ ਮਾਨ ਨੇ ਉਹਨਾਂ ਨੂੰ ਵੀ ਉੱਥੋਂ ਚੁੱਕਣ ਪਹਿਲਾਂ ਪੱਚੀ ਤਰੀਕ ਨੂੰ ਚੁੱਕ ਲਿਆ ਸੀ, ਤੇ ਉਦੋਂ ਬਾਅਦ ਇਹਨਾਂ ਨੇ ਇੰਨਾ ਜ਼ੋਰ ਲਾਇਆ ਵੀ ਉਹਨਾਂ ਨੂੰ ਚੁੱਕ ਲਈਏ, ਪਰ ਇਹ ਲੋਕ ਜਾਗੇ, ਭਾਨੇ ਸਿੱਧੂ ਵਰਗੇ ਜਾਂ ਹੋਰ ਸਾਡੇ ਨਾਲ ਲੋਕਾਂ ਨੇ ਜਿਹੜਾ ਨੌਜਵਾਨਾਂ ਨੇ ਸਾਥ ਦਿੱਤਾ ਤੇ ਅਸੀਂ ਉਹਨਾਂ ਨੂੰ ਬਚਾ ਕੇ ਜਿਹੜਾ ਇੱਥੋਂ ਤੱਕ ਤਿਹੱਤਰਵੇਂ ਦਿਨ ਤੇ ਲੈ ਆਏ। ਚਲੋ ਕੁਛ ਸਰਕਾਰ ਬੀਜੇਪੀ ਦੀ ਝੁਕੀ, ਸਾਡੀ ਮੀਟਿੰਗ ਵੀ ਚੌਦਾਂ ਨੂੰ ਤੈਅ ਹੈ। ਪਰ ਹਰੇਕ ਥਾਂ ਤੇ ਕੀ ਕਰੂਗਾ ਕਿਸਾਨ? ਕਿਸਾਨ ਖੇਤ 'ਚ ਕੰਮ ਕਰੇ ਕਿ ਇਹਨਾਂ ਦਾ ਸਿਆਪਾ ਕਰੇ ਸੱਤਰ ਦੇ ਬਹਿ ਬਹਿ ਕੇ? ਕੀ ਕਰੇ ਕਿਸਾਨ? ਹਰੇਕ ਦੇ ਘਰੇ ਕੰਮ ਹੈ, ਪਰ ਕੋਈ ਵੀ ਇਹਨਾਂ ਨੇ ਕੰਮ ਨਹੀਂ ਹੋਣ ਦੇਣਾ। ਸਿਰਫ ਇਹਨਾਂ ਨੂੰ ਪੈਸਾ ਚਾਹੀਦਾ, ਪੈਸੇ ਤੋਂ ਬਿਨਾਂ ਕੁਝ ਨਹੀਂ ਚਾਹੀਦਾ।
ਇਹਨਾਂ ਨੂੰ ਅਸਲ ਦੇ ਵਿੱਚ ਲੋਕ ਮਰੇ ਚਾਹੀਦੇ ਆ, ਜਿਹੜੇ ਇਹਨਾਂ ਦੇ ਅੱਗੋਂ ਨਾ ਬੋਲਣ, ਜਿਹੜੇ ਇਹਨਾਂ ਦੇ ਅੱਖ ਭਰ ਕੇ ਵੀ ਨਾ ਵੇਖਣ, ਤੇ ਜਿਹੜਾ ਇਹਨਾਂ ਨੂੰ ਵੇਖਦਾ ਉਹ ਭਾਈ ਪ੍ਰਸ਼ਾਸਨ, ਫਿਰ ਮੈਂ ਤਾਂ ਸਿੱਧਾ ਕਹੂੰਗਾ ਉਹ ਵੀ ਇਹਨਾਂ ਦਾ, ਉਹਨੇ ਕਹਿ ਦੇਣਾ ਕੰਮਾਂ 'ਚ ਵਿਘਨ ਪਾਏ, ਫਲਾਨੇ ਪਾਏ, ਢੌਂਕੇ ਪਾਏ। ਹੁਣ ਤੁਹਾਡੇ ਥਰੂ ਇੱਕ ਗੱਲ ਹੋਰ ਦੱਸਦਾ, ਆ ਜਿਹੜਾ ਸਾਡੇ ਪਿੰਡ ਪਈ ਆ ਇੱਥੇ, ਜਿਹੜਾ ਕਹਿ ਲਓ ਇਹਨਾਂ ਦਾ ਮੰਡੀ ਬੋਰਡ ਵਾਲਿਆਂ ਦਾ ਸਮਾਨ ਜਿਹਾ ਰੱਖਿਆ ਇਹਨਾਂ ਨੇ, ਠੇਕੇਦਾਰ ਨੇ, ਅਮਿਤ ਕੰਪਨੀ ਨੇ। ਪਹਿਲਾਂ ਇਹਨਾਂ ਨੇ ਟਿੱਬੇ ਦੀ ਮਿੱਟੀ ਪੱਟ ਕੇ ਲਗਭਗ ਸੱਠ ਟਰਾਲੀਆਂ ਕ੍ਰੈਸ਼ਰ 'ਚ ਰਲਾਤੀਆਂ। ਪਹਿਲਾਂ ਕਹਿੰਦੇ ਰਲਾ ਸਕਦੇ ਆ, ਜਦੋਂ ਕੈਮਰੇ ਸਾਹਮਣੇ ਆਏ ਕਹਿੰਦੇ ਸਾਥੋਂ ਗਲਤੀ ਹੋ ਗਈ, ਅਸੀਂ ਸਮਾਨ ਨਹੀਂ ਚੱਕਦੇ। ਹੁਣ ਜੇ ਪਿੱਛੇ ਐਮਐਲਏ ਦੀ ਪਾਵਰ ਹੈਗੀ ਆ ਤਾਂ ਹੀ ਕੋਈ ਇਹਨਾਂ ਤੇ ਕਾਰਵਾਈ ਨਹੀਂ ਹੋਈ ਜਾਂਦੀ। ਭਾਈ ਇਹਨਾਂ ਨੇ ਇਹ ਜਿਹੜੇ ਕਹਿ ਲਓ ਪੰਜਾਬ ਦੇ ਲੋਕਾਂ ਨੇ ਨਾ ਸਾਧਾਂ ਦੇ ਭੁਲੇਖੇ ਠੱਗ ਚੁਣ ਲਏ ਆ ਤੇ ਆ ਠੱਗਾਂ ਦੇ ਸੱਥਰ ਤੇ ਬੈਠੇ ਆ। ਤੇ ਹੁਣ ਮੈਨੂੰ ਤੇ ਇਹ ਨਹੀਂ ਪਤਾ ਪ੍ਰਧਾਨ ਸਾਹਿਬ ਉਹ ਅੱਜ ਮਿੰਤੀ ਕਰਨਗੇ ਕਿ ਨਹੀਂ ਕਰਦੇ।
ਦੇਖੋ ਉਹਨਾਂ ਨੇ ਕਿਹਾ ਤਾਂ ਹੈ ਵੀ ਬਾਰਾਂ ਕੁ ਵਜੇ ਮਤਲਬ ਮਿਹਨਤੀ ਅਸੀਂ ਕਰਾਂਗੇ।
ਤੇ ਕੀ ਗੱਲ ਬਾਰਾਂ ਵਜੇ ਉੱਠਦੇ ਆ ਉਹ, ਜਾਗ ਆਉਂਦੀ ਉਹਨਾਂ ਨੂੰ?
ਹਾਂ, ਪਤਾ ਨਹੀਂ ਹੁਣ ਜਾਗ ਆਉਂਦੀ ਕੀ ਜਾਗ ਵੀ ਮਤਲਬ ਇਸੇ ਕਰਕੇ
ਬਾਰਾਂ ਵੱਜ ਕੇ ਫੋਨ ਲਾਓ ਉਹਨਾਂ ਨੂੰ, ਚਾਰ ਮਿੰਟ ਰਹਿ ਗਏ। ਲਾਓ ਦਿਓ ਜੀ ਉਹਨਾਂ ਦਾ ਨੰਬਰ ਲਾਈਏ ਆਪਾਂ, ਹੈਗਾ?
ਨਹੀਂ ਹੋਈ ਆ ਗੱਲ ਉਹਨਾਂ ਨਾਲ, ਨੰਬਰ ਕਾਨੂੰ ਉਹਦਾ ਤਾਂ ਹੈ ਨਹੀਂ। ਆਪਾਂ ਤਾਂ ਚੱਲਦੇ ਹਾਂ ਸੀਆਈਡੀ ਦੇ ਰਾਹੀਂ, ਰਕੇਸ਼ ਜੀ ਆਪਣੇ ਸੀਆਈਡੀ ਵਾਲੇ, ਉਹਨਾਂ ਨੇ ਟਾਈਮ ਦਿੱਤੇ ਇੱਥੇ ਗਏ ਆ, ਮੇਰੇ ਖਿਆਲ ਥਾਣੇ ਗਏ ਵੇ ਆ ਉਹ।
ਅੱਛਾ ਜੀ, ਆ ਗਏ ਹੋ, ਹੈਗੇ? ਹਾਂ
ਤੇ ਅਸੀਂ ਸਿੱਧਾ ਤਾਂ ਉਹਨਾਂ ਨੂੰ ਫੋਨ ਕਰਦੇ ਨਹੀਂ ਨਾ, ਮਤਲਬ ਸਾਡਾ ਸਿਸਟਮ ਹੁੰਦਾ ਇਹ।
ਠੀਕ ਹੈ।
ਹੂੰ।
ਲਓ ਜੀ, ਮੈਂ ਐਮਐਲਏ ਨੂੰ ਬੇਨਤੀ ਕਰਦਾ ਭਰਾਵਾ, ਇੱਕ ਉਹ ਜਿਵੇਂ ਗਾਣਾ ਜਿਹਾ ਨਹੀਂ ਆਇਆ ਸੀ, ਦਿਨ ਕੱਟ ਲੈ ਪਿਓ ਦੇ ਘਰੇ ਚਾਰ ਨਹੀਂ ਆਪਾਂ ਤੈਨੂੰ ਲੈ ਜਾਣਾ, ਉਸੇ ਤਰ੍ਹਾਂ ਤੁਹਾਡੇ ਰਹਿ ਗਏ ਦੋ ਸਾਲ ਤੇ ਕੇਜਰੀਵਾਲ ਜਿਵੇਂ ਦਿੱਲੀ ਚੋਂ ਗਿਆ ਉਵੇਂ ਤੁਹਾਨੂੰ ਲੋਕਾਂ ਨੇ ਲੈ ਜਾਣਾ ਇੱਥੋਂ ਪੰਜਾਬ ਦੇ ਵਿੱਚੋਂ। ਤੇ ਕਿਰਪਾ ਕਰਕੇ ਪੰਜਾਬ ਦੇ ਲੋਕਾਂ ਦੀ ਗੱਲ ਮੰਨ ਲਓ ਤੇ ਆਹ ਲੋਕਾਂ ਦੇ ਧੱਕੇਸ਼ਾਹੀਆਂ ਨਾ ਕਰੋ। ਹਲਕਾ ਜਲਾਲਾਬਾਦ ਦੇ ਵਿੱਚ ਜੇ ਚੰਗਾ ਕਰਨਾ, ਚਿੱਟਾ ਬੰਦ ਕਰਾ, ਸੱਟਾ ਬੰਦ ਕਰਾ। ਧੱਕੇਸ਼ਾਹੀਆਂ ਬਥੇਰੀਆਂ ਚੱਲੀ ਜਾਂਦੀਆਂ ਤੇਰੀਆਂ, ਇਹ ਲੋਕਾਂ ਨੂੰ ਕੋਈ ਲੁਕੋ ਨਹੀਂਗਾ, ਲੋਕ ਸਾਰੇ ਜਾਣਦੇ ਆ। ਜੇਕਰ ਕੋਈ ਸੱਜਣ ਗੱਲ ਕਹਿਣੀ ਚਾਹੁੰਦਾ ਜੀ, ਕਹਿ ਸਕਦਾ।
ਪਹੁੰਚ ਗਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਰਿਆ ਦੇ ਵਿੱਚ ਖਾਲਾ ਬਣਾਇਆ ਸੀ।